ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਖੜ੍ਹੇ ਹਾਂ ਪਿੰਡ ਘਨੌਲੀ ਕਲਾਂ ਤੇ ਇੱਥੇ ਆਪਾਂ ਇੱਕ ਬਾਈ ਦੀ ਮੱਝ ਰਿਪੀਟ ਹੋ ਗਈ ਸੀ ਖਾਸੇ ਵਾਰੀ। ਬਾਕੀ ਦੇ ਸਾਰੇ ਪਸ਼ੂ ਗੱਭਣ ਰਹਿ ਗਏ ਤੇ ਉਹ ਵੀ ਹਫ਼ਤੇ 'ਚ, ਹਫ਼ਤੇ ਕੁ ਮਗਰੋਂ ਹੀਟ 'ਚ ਆ ਜਾਂਦੀ ਸੀ। ਉਹਦਾ ਆਪਾਂ ਹੱਲ ਕਰਨ ਆਏ ਸੀਗੇ ਤੇ ਰਿਪੀਟ ਦਾ ਆਪਣਾ ਫਾਰਮੂਲਾ ਉਹੀ ਪੱਕਾ, ਬਾਬੇ ਦੀ ਕਿਰਪਾ ਨਾਲ ਸਾਰੇ ਪਸ਼ੂ ਨਾਲ ਰਹਿ ਹੀ ਜਾਂਦੇ ਨੇ, ਕੋਈ ਨਹੀਂ ਰਿਪੀਟ ਕਰਦਾ ਹੈਗਾ। ਤੇ ਹੁਣ ਆਪਾਂ ਪਹਿਲਾਂ ਵੀ ਪਾ ਦਿੰਦੇ ਅਗਲੇ ਨੂੰ, ਜਿਹੜਾ ਕਹਿੰਦਾ ਵੀ ਸਾਡੀ ਮੈਂਸ ਨਹੀਂ ਬੋਲਦੀ, ਤਾਂ ਆਪਾਂ ਪਹਿਲਾਂ ਹੀ ਨਾਲ ਹੀ ਪਾ ਦਿੰਦੇ ਹਾਂ। ਤੇ ਨਾਲ ਆਪਣੇ ਇੱਕ ਨਾਲ ਆਈਡੀਆ ਆਇਆ ਵੀ ਤੁਹਾਨੂੰ ਦਿਖਾ ਦਈਏ ਆਪਾਂ ਇੱਕ ਵੀਰਾਵਾਲੀ ਦੀ ਕੱਟਾ ਪਤਾ ਹੈ, ਵੀਰਾਵਾਲੀ ਦਾ ਕੱਟਾ ਵੀਰੇ, ਨੂਰ ਦਾ ਕੱਟਾ ਜੀ ਇਹ ਵੀਰਾਵਾਲੀ ਦਾ। ਇਹਦੀ ਮਾਂ ਤਾਂ ਹਨਾ ਉਹ ਮਾੜੀ ਜਿਹੀ ਬੱਲੀ ਹੈ ਨਾ, ਮਾਂ ਇਹਦੀ ਮਾੜੀ ਜਿਹੀ ਬੱਲੀ ਹੈ ਨਾ। ਹਾਂ।
ਹਾਂ ਹਾਂ।
ਲਓ ਜੀ ਵੀਰੇ, ਆਪਾਂ ਇਹਦੇ ਵੀਰਾਵਾਲੀ ਦਾ ਟੀਕਾ ਭਰਿਆ ਜੀ ਨੂਰ ਦਾ। ਦੇਖੋ, ਬਹੁਤ ਸੋਹਣਾ ਬੱਚਾ ਆ ਗਿਆ। ਤੇ ਹੁਣ ਆਪਾਂ ਕਹਿੰਦੇ ਯਾਰ ਹਨਾ ਵੀ ਬੱਚਾ ਨੀਲੀ ਰਾਵੀ ਦਾ ਬੱਚਾ ਘੈਂਟ ਆ ਗਿਆ। ਤੇ ਬਹੁਤ ਸੋਹਣਾ ਚਿੱਟੇ ਪੈਰ ਨੇ ਤੇ ਮੂਹਰੋਂ ਵੀ ਚਿੱਟਾਪਣ ਆ ਗਿਆ ਵਧੀਆ। ਤੇ ਥੋੜ੍ਹੀ ਜਿਹੀ ਜੇਕਰ ਦਿਨ ਧਾਰੀ ਨੱਕ ਤੇ ਆਉਂਦੀ, ਲੰਮੀ ਆਉਂਦੀ ਨਾ, ਤਾਂ ਕੋਕਾ ਵੀ ਹੋ ਜਾਂਦਾ ਇਹ। ਤੁਹਾਨੂੰ ਵੀਰੇ ਆਪਾਂ ਇੱਕ ਨਾਲ ਦਿਖਾਉਣੇ ਆ, ਇਹਦੇ ਨਾਲ ਹੀ ਹੋਰ ਕੱਟਾ ਇੱਕ। ਇਹ ਵੀ ਵੀਰਾਵਾਲੀ ਨੀਲੀ ਰਾਵੀ ਹੈ ਵੀਰੇ। ਇਹ ਨੀਲੀ ਰਾਵੀ ਵੀਰਾਵਾਲੀ ਦਾ, ਇਹ PC 480 ਦਾ ਜੀ। ਇਹ ਵੀਰੇ PC 480 ਦਾ ਇਹ ਵੀ ਕੱਟਾ ਹੀ ਆ। ਤੇ ਦੋਨਾਂ ਦੀ ਏਜ ਸੇਮ ਹੀ ਆ ਤੇ ਇੱਕ ਹੀ ਗੱਲਬਾਤ ਆ। ਤੇ ਇਹਦੀ ਮਾਂ ਸਾਰੀ ਕਾਲੀ ਹੈ ਨਾ, ਤੇ ਸਾਰੀ ਕਾਲੀ ਆ। ਤੇ ਬਾਈ ਨੇ ਟੀਕਾ ਇਹਦੇ ਮੰਨ ਦਾ ਭਰਾਇਆ ਸੀਗਾ ਕਿ ਆਪ ਹੀ ਕਹਿੰਦਾ ਵੀ ਟੀਕਾ ਵੀ ਇਹੀ ਭਰਨਾ। ਤੇ ਸਾਰਾ ਇਹ ਦੇਖੋ, ਇਹ ਟੀਕਾ ਭਰਿਆ ਆਪਣੇ ਨੀਲੀ ਰਾਵੀ ਦਾ, ਬੱਚਾ ਪਰ ਸਾਰਾ ਇਹਦੇ ਕਾਲੀ ਆ ਗਿਆ, ਬੱਚਾ ਸਾਰਾ ਮਾਂ ਤੇ ਵਗ ਗਿਆ। ਤੇ ਹੁਣ ਕਈ ਵਾਰੀ ਆਪਾਂ ਕਹਿੰਦੇ ਵੀ ਟੀਕਾ ਉਹ ਭਰਿਆ ਤੀ ਬੱਚਾ ਹੋਇਆ ਆ ਗਿਆ। ਹੁਣ ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਵੀਰੇ ਵੀ ਟੀਕੇ ਦੀ ਬੱਚਾ ਵਗ ਜੇ, ਤੇ ਕਈ ਵਾਰੀ ਮਾਂ ਤੇ ਹੀ ਵਗ ਜਾਂਦਾ ਹੁੰਦਾ ਹੈਗਾ। ਤੇ ਇਹਨਾਂ ਦੀ ਸੇਮ ਹੀ ਉਮਰ ਆ ਤੇ ਥੋੜ੍ਹੀ ਫਰਕ ਆ ਉਹਨਾਂ ਦਾ। ਤੇ ਹਾਈਟ ਦੇਖੋ, ਹਾਈਟ ਵੀਰੇ ਇਹਦੀ ਵੱਧ ਹੈ ਨੂਰ ਵਾਲੇ ਦੀ, ਤੇ ਨੂਰ ਵਾਲੇ ਦੀ ਹਾਈਟ ਵੱਧ ਆ ਤੇ ਉਹਦੀ ਹਾਈਟ ਥੋੜ੍ਹੀ ਜਿਹੀ ਘੱਟ ਹੈ ਇਹਨੂੰ। ਤੇ ਉਹਨੂੰ ਬਾਕੀ ਦਾ ਬੋਡੀ weight ਵੀ ਵੱਧ ਹੈਗਾ ਹਨਾ, ਦੋਨੇ ਕੰਪੇਅਰ ਕਰ ਲਓ। ਤੇ ਉਹਦਾ ਵੀਰੇ ਘੱਟ ਆ ਥੋੜ੍ਹਾ ਬੋਡੀ weight ਇਹਦੇ ਨਾਲੋਂ, ਤੇ ਚੁਸਤ ਵੱਧ ਇਹ ਆ। ਤੇ ਉਹ ਕੱਟੇ ਦੋਨੇ ਸੋਹਣੇ ਨੇ, ਉਹਦਾ ਮੱਥਾ ਵੀ ਘੈਂਟ ਹੈ ਤੇ ਥੋੜ੍ਹਾ ਜਿਹਾ ਮੱਥਾ ਹਾਂ ਬਾਲਾਂ ਕਰਕੇ ਲੱਗਦਾ ਆਪਾਂ ਨੂੰ। ਤੇ ਮੱਥਾ ਦੋਨੇ ਹੀ ਭਾਰੇ ਨੇ, ਵਧੀਆ ਨੇ ਤੇ ਸਿੰਗ ਵੀ ਸਾਰੇ ਵਧੀਆ ਆ ਰਹੇ ਨੇ। ਤੁਹਾਨੂੰ ਵੀ ਦਿਖਾ ਦਿੰਦੇ ਆਪਾਂ ਇਹਦਾ ਮੱਥਾ, ਇਹਦਾ ਵੀ ਸੇਮ ਹੀ ਆ ਵੀਰੇ। ਇਹ ਦੋਨੇ ਹੀ ਵੀਰਾਵਾਲੀ ਦੇ ਨੇ। ਤੇ ਹੁਣ ਜੋ ਕਿ ਆਪਾਂ ਇਹਨਾਂ ਦੇ ਇੱਕ ਗੋਪੀ ਦੀ ਕੱਟੀ ਆ, ਉਹਦੇ ਆਪਾਂ ਟੀਕਾ ਭਰਿਆ ਹੈਗਾ ਭੀਸ਼ਮ ਦਾ, ਵੀਰਾਵਾਲੀ ਭੀਸ਼ਮ ਟੀਕਾ ਭਰਿਆ ਹੈਗਾ। ਤੇ ਬਾਕੀਆਂ ਦੇ ਭਰੇ ਹੋਏ ਨੇ, ਕਿਸੇ ਦਰੋਣਾ ਭਰਿਆ, ਕਿਸੇ ਦੇ ਚਲੜੀ ਭਰਿਆ।
ਇਹਦੇ ਆਪਾਂ ਜਿਹੜੀ ਵੀਰੇ ਆਹ ਕੱਟੇ ਦੀ ਮਾਂ ਗੀ, ਜੋ ਕਿ ਰਿਪੀਟ ਹੋ ਚੁੱਕੀ ਆ, ਇਹਦੇ ਪਹਿਲਾਂ ਆਪਾਂ ਤੋਂ 20 ਟੀਕਾ ਭਰਿਆ ਸੀਗਾ ਇਹਦਾ ਵੀ ਕਾਲ ਬੁੱਲ ਦਾ, ਉਹ ਰਿਪੀਟ ਹੋ ਗਈ ਤੇ ਉਹ ਕਈ ਵਾਰ ਰਿਪੀਟ ਹੋ ਗਈ ਹੁਣ ਤਿੰਨ ਵਾਰੀ। ਤੇ ਹੁਣ ਫਿਰ ਆਪਾਂ ਉਹਦਾ ਉਹੀ ਇਲਾਜ ਕੀਤਾ ਹੈਗਾ। ਤੇ ਪਹਿਲਾਂ ਆਪਣੇ ਉਹਦੇ ਅੰਦਰ ਦਵਾਈ ਭਰਤੀ ਤੇ ਥੋੜ੍ਹੀ ਜਿਹੀ ਹੀਟ ਲੰਮੀ ਲੱਗਦੀ ਸੀ, ਆਪਾਂ ਦੇਖਿਆ ਵੀ ਇਹ ਹਾਰਮੋਨ ਦੀ ਲੋੜ ਇਹਨੂੰ ਹੈਗੀ ਸੀ, ਆਪਾਂ ਉਹ ਲਾ ਤੇ। ਤੇ ਨਾਲ ਉਹਨੂੰ ਵੀਰੇ ਪਾਊਡਰ CR 6 kilo, ਵਰਦਨ 100 ਗ੍ਰਾਮ ਤੇ ਨਾਲ ਵੀਰੇ ਗਰਮ ਦੀਆਂ ਗੋਲੀਆਂ ਜਾਂ ਸ਼ੱਕਰ ਦੀਆਂ ਗੋਲੀਆਂ, ਦੋ ਜੋ ਮਰਜ਼ੀ ਲੈ ਲਓ। ਜੋ ਪਸ਼ੂ ਰਿਪੀਟ ਕਰ ਰਹੇ ਨੇ, ਉਹ ਪਸ਼ੂ ਵੀਰੇ ਰਿਪੀਟ ਕਰਨ ਨੂੰ ਹਟ ਜਾਣਗੇ। ਤੇ ਪਹਿਲਾਂ ਆਪਾਂ ਪਾਊਡਰ CRS ਪਾ ਦਿਆ ਕਰੋ ਤਾਂ ਜੋ ਲੋਕਾਂ ਦੇ ਪਸ਼ੂ ਨਾ ਰਿਪੀਟ ਹੋਣ। ਤੇ ਆਪਾਂ ਵੀਰੇ ਇਹ ਚੀਜ਼ ਖਤਮ ਕਰਨੀ ਆ ਜਿਹੜੀ ਰਿਪੀਟ ਪਸ਼ੂ ਹੁੰਦੇ ਨੇ ਵਾਰ-ਵਾਰ, ਤੇ ਆਪਾਂ ਰਿਪੀਟ ਨੂੰ ਅਲਵਿਦਾ ਕਰਨਾ ਹੈਗਾ, ਆਪਣਾ ਜ਼ੋਰ ਲੱਗਿਆ ਪੂਰਾ। ਬਾਕੀ ਵੀਰੇ ਆਪਣੇ ਵਿਜ਼ਿਟ ਕਾਰਡ ਸਾਰੇ ਹੁਣ ਕਰਕੇ ਵੀ ਲਿਖ ਕੇ ਦੇਣ ਲੱਗ ਗਿਆ ਅਗਲੇ ਨੂੰ ਵੀ ਆਪਾਂ ਨੇ ਕੀ ਕੀਤਾ ਪਹਿਲਾਂ, ਕੀ ਕੀਤਾ ਸੀਗਾ। ਉਹ ਫਿਰ ਕਈ ਵਾਰੀ ਆਪਾਂ ਭੁੱਲ ਜਾਂਦੇ ਹਾਂ ਵੀ ਇਹਦੇ ਪਹਿਲਾਂ ਆਪਾਂ ਕੀ ਲਾਇਆ ਸੀ, ਕਿਹੜੀ ਦਵਾਈ ਭਰੀ ਸੀ, ਕੀ ਆਪਾਂ ਨੂੰ ਖਵਾਤਾ ਮੱਝ ਨੂੰ। ਡਾਕਟਰ ਨਾਲ ਬਾਹਲੇ ਬਦਲਿਆ ਕਰੋ, ਫਿਰ ਆਪਾਂ ਡਾਕਟਰ ਬਾਹਲੇ ਬਦਲੀ ਜਾਂਦੇ ਹਾਂ ਵੀ ਉਹ ਆ ਗਿਆ ਹੁਣ ਅੱਜ ਉਹ ਟੀਕਾ ਭਰ ਗਿਆ, ਕੱਲ੍ਹ ਟੀਕਾ ਉਹ ਤੋਂ ਭਰਾ ਲਿਆ, ਪਰਸੋਂ ਨੂੰ ਹੋਰ ਤੋਂ ਭਰਾ ਲਿਆ। ਉਹਦੇ ਨਾਲ ਹੀ ਪਸ਼ੂ ਵੀਰੇ ਖਰਾਬ ਹੁੰਦੇ ਨੇ ਆਪਣੇ। ਉਹਦੇ ਨਾਲ ਪਸ਼ੂ ਖਰਾਬ ਕਿਵੇਂ ਹੋ ਜਾਂਦੇ ਨੇ ਯਾਰ, ਹੈ ਨਾ? ਮੰਨ ਲਓ ਜਿਹੜਾ ਨਵਾਂ ਬੰਦਾ ਆਊਗਾ, ਹਰ ਵਾਰੀ ਕੋਈ ਨਾ ਕੋਈ ਨਵਾਂ ਕੰਮ ਕਰੂਗਾ ਤੇ ਕਿਸੇ ਦਾ ਜੀ ਡਾਕਟਰ ਦਾ ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਵੀ ਤੁਹਾਡਾ ਪਸ਼ੂ ਨਾ ਰਹੇ। ਉਹ ਜੇ ਪਸ਼ੂ ਰਹੂਗਾ ਤਾਂ ਕਹਿੰਦੇ ਡਾਕਟਰ ਦੀ ਵੱਧ ਉਮੀਦ ਬਣਦੀ ਆ। ਤੇ ਬਾਕੀ ਗੱਲ ਹੁੰਦੀ ਆ ਵੀਰੇ ਕੁਦਰਤੀ, ਤੇ ਪਰ ਆਪਾਂ ਪਸ਼ੂਆਂ ਦੀ ਡਾਈਟ ਵੀ ਸੈੱਟ ਕਰਨੀ ਪਊ ਆਪਾਂ ਨੂੰ, ਤੇ ਆਪਾਂ ਨੂੰ ਥੋੜ੍ਹਾ ਡਾਈਟ 'ਤੇ ਆਉਣਾ ਪਊਗਾ ਵਧੀਆ, ਫਿਰ ਵੀ ਆਪਣੇ ਪਸ਼ੂ ਰਿਪੀਟ ਨੂੰ ਹਟਣਗੇ, ਤਾਂ ਜੋ ਆਪਾਂ ਰਿਪੀਟਰ ਤੋਂ ਹਟਾਈਏ। ਤੇ ਇੱਕ ਵੀਰੇ ਮਸਟਾਈਟਸ ਦੀ ਪ੍ਰੋਬਲਮ ਬਹੁਤ ਹੁੰਦੀ ਆ, ਇੱਕ ਆਪਾਂ ਉਹ ਰੋਕਣੀ ਹੈਗੀ ਮਸਟਾਈਟਸ ਹੋਣ ਤੋਂ ਵਾਰ-ਵਾਰ। ਜੇ ਇਹ ਦੋਨੋਂ ਚੀਜ਼ਾਂ ਵੀਰੇ ਖਤਮ ਹੋ ਗਈਆਂ ਨਾ, ਤਾਂ ਆਪਣੇ ਮੰਨ ਲਓ ਪੰਜਾਬ ਦਾ ਪਸ਼ੂ ਵੀਰੇ ਵੱਧ ਜੂਗਾ। ਜੋ ਇਸ ਟਾਈਮ ਯੂਪੀ 'ਚ ਪਸ਼ੂ ਬਾਹਲਾ ਹੈਗਾ ਨਾ, ਪਸ਼ੂ ਪੰਜਾਬ 'ਚ ਵੱਧ ਜੂ ਆਪਾਂ। ਤੇ ਵਧੀਆ ਕੰਮ ਢੰਗ ਨਾਲ ਕਰਕੇ ਕਰੋ ਵਾਲੇ ਦਾ, ਤੇ ਵੱਧ ਤੋਂ ਵੱਧ ਵੀਰੇ ਪਸ਼ੂ ਨੂੰ ਪਾਊਡਰ ਪਾਈ ਚੱਲੋ ਤੇ ਡਾਈਟ ਸਹੀ ਰੱਖੋ, ਜਿਹੜਾ ਪਸ਼ੂ ਨੂੰ ਰਿਪੀਟ ਨਾ ਕਰਨਾ। ਤੇ ਆਪਾਂ ਨੂੰ ਕਿੱਥੇ ਲੋੜ ਪੈਂਦੀ ਆ ਹਾਰਮੋਨਾਂ ਦੀ, ਉਹ ਵੀਰੇ ਡਾਕਟਰ ਤੁਹਾਨੂੰ ਦੇਖ ਕੇ ਵੀ ਲੋੜ ਹੈਗੀ ਆ ਜਾਂ ਨਾ ਲੋੜ ਹੈਗੀ ਆ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਵੀਰੇ, ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਲਾਈਕ ਕਰਿਓ। ਤੇ ਬਾਕੀ ਵੀਰੇ ਰਿਪੀਟਰ ਦਾ ਫਾਰਮੂਲਾ ਉਹੀ CR 'ਚ ਵਰਦਨ ਤੇ ਗਰਮੀ ਦੀਆਂ ਗੋਲੀਆਂ, ਇਹ ਪਾਈ ਚੱਲੋ ਜੀ, ਤੁਹਾਡਾ ਪਸ਼ੂ ਰਿਪੀਟ ਨਹੀਂ ਕਰਦਾ ਵੀਰੇ।